ਪ੍ਰਸਿੱਧ ਨਾਵਲਕਾਰਾ ਪੰਜ ਦਰਿਆ ਅਖਬਾਰ ਦੇ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਤਾਂ ਉਹਨਾਂ ਨੂੰ ਕੁਝ ਇਸ ਤਰ੍ਹਾਂ ਸਮਾਗਮ ਦੇ ਵਿੱਚ ਪ੍ਰਵੇਸ਼ ਕਰਵਾਇਆ ਗਿਆ। ਪੰਜ ਦਰਿਆ ਅਖਬਾਰ ਦੀ ਕਾਵਿ ਸੰਪਾਦਕਾ ਤੇ ਵੈਸਟ ਮਿਡਲੈਂਡ ਤੋਂ ਸੇਵਾਵਾਂ ਦੇਣ ਦੇ ਲਈ ਉਹਨਾਂ ਨੂੰ ਸ਼ਨਾਖਤੀ ਕਾਰਡ ਪਹਿਨਾ ਕੇ ਨਾਲ ਗੁਰਮੁਖੀ ਉਕਰੀ ਚੁੰਨੀ ਭੇਂਟ ਕਰਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਸਮਾਗਮ ਦੌਰਾਨ ਪੰਜ ਦਰਿਆ ਦਾ ਜੂਨ ਚੁਰਾਸੀ ਘੱਲੂਘਾਰਾ ਤੇ ਮਰਹੂਮ ਲਾਲੀ ਕੁੱਸਾ ਯਾਦਗਾਰੀ ਵਿਸ਼ੇਸ਼ ਅੰਕ ਲੋਕ ਅਰਪਣ ਕੀਤਾ ਗਿਆ। ਉੱਥੇ ਹੀ ਨਾਵਲਕਾਰਾ ਕਮਲ ਗਿੱਲ ਦਾ ਨਾਵਲ ਅਧੂਰੀ ਕਹਾਣੀ ਵੀ ਲੋਕ ਅਰਪਣ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਕਾਟਲੈਂਡ ਅਤੇ ਹੋਰ ਇਲਾਕਿਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਲੋਕਾਂ ਨੇ ਇਹਨਾਂ ਪਲਾਂ ਦਾ ਆਨੰਦ ਮਾਣਿਆ ਤੇ ਕਮਲ ਗਿੱਲ ਨੂੰ ਹਾਰਦਿਕ ਵਧਾਈ ਪੇਸ਼ ਕੀਤੀ, ਜਿਨ੍ਹਾਂ ਦਾ ਨਾਵਲ ਗੰਧਲੇ ਰਿਸ਼ਤੇ ਤੋਂ ਬਾਅਦ ਅਧੂਰੀ ਕਹਾਣੀ ਇਸ ਸਮਾਗਮ ਦੇ ਵਿੱਚ ਲੋਕ ਅਰਪਣ ਕੀਤਾ ਗਿਆ।